ਤੁਸੀਂ ਯਕੀਨ ਮੰਨੋ, ਮੈਂ ਹੁਣੀ ਪੰਦਰਾਂ ਐਮ ਐਲ ਪੀਤਾ ਤੇ ਮੇਰੇ ਇੱਥੋਂ ਫੁਹਾਰੇ ਆਲਰੇਡੀ ਸ਼ੁਰੂ ਹੋ ਚੁੱਕੇ ਨੇ, ਜਿਹਦੇ ਨਾਲ ਮੇਰੇ ਸਰੀਰ ਦੇ ਵਿੱਚੋਂ, ਮੇਰੀ ਜੀਭ ਦੇ ਵਿੱਚੋਂ, ਮੇਰੇ ਮੂੰਹ ਦੇ ਵਿੱਚੋਂ ਲਾਰ ਬਹੁਤ ਜ਼ਿਆਦਾ ਬਣਨੀ ਸ਼ੁਰੂ ਹੋ ਗਈ ਹੈ। ਜਿੱਦਾਂ ਹੀ ਅਸੀਂ ਉਹ ਡੀ ਐਡਿਕਸ਼ਨ ਵਾਲੇ ਪੇਸ਼ੈਂਟ ਨੂੰ ਦਿੰਨੇ ਆ ਜੀ, ਤੇ ਵਿਦਨ ਫਿਫਟੀਨ ਮਿੰਟਸ ਉਹ ਕਹਿੰਦੇ ਮੈਂ ਮਨ ਬਣਾਇਆ ਹੋਇਆ ਜੀ ਨਸ਼ਾ ਛੱਡਣ ਦਾ, ਹੁਣ ਬਸ ਮੈਨੂੰ ਤੋੜ ਨਾ ਲੱਗੇ, ਭਰੋਸਾ ਮੈਨੂੰ ਤੁਹਾਡੇ ਤੇ ਪੂਰਾ। ਨਸ਼ੇ ਤੋਂ ਸਿਰਫ ਬਚਿਆ ਜਾ ਸਕਦਾ, ਛੱਡਿਆ ਕਦੇ ਵੀ ਨਹੀਂ ਜਾ ਸਕਦਾ।
Vaid ਜੀ ਨੇ ਤੇ ਡਾਕਟਰ ਸਾਹਿਬ ਨੇ, ਜਗਦੀਪ ਜੀ ਨੇ ਬੜੇ ਲੋਕਾਂ ਦੇ ਨਸ਼ੇ ਛਡਾਏ ਨੇ, ਉਹ ਕਿਵੇਂ ਜੀ?
ਨਸ਼ਾ ਕਰਨ ਵਾਲਾ ਬੰਦਾ ਅਕਸਰ ਤੁਸੀਂ ਦੇਖੋਗੇ ਵੀ ਉਹ ਲਾਲਚੀ ਹੁੰਦਾ। ਤੁਸੀਂ ਫਰਜ਼ ਕਰ ਲਓ ਮੈਂ ਫੀਮ ਖਾਨਾ ਤੇ ਮੈਂ ਫੀਮ ਖਾਧੀ, ਇੱਕ ਬੰਟਾ ਗੋਲੀ ਵੱਟ ਕੇ ਮੈਂ ਆਪਦੀ ਤਾਂ ਖਾ ਲਈ, ਮੈਂ ਤੁਹਾਡੇ ਕੋਲੇ ਆ ਗਿਆ, ਮੈਨੂੰ ਪਤਾ ਤੁਸੀਂ ਵੀ ਖਾਂਦੇ ਹੋ, ਤੇ ਮੈਂ ਕਿਹਾ ਬਾਈ ਜੀ ਚਾਹ ਰਖਾਓ, ਮੈਂ ਤੁਹਾਡੇ ਵਾਲੀ ਚੋਂ ਫੇਰ ਖਾ ਲੈਣੀ। ਮੈਂ ਆਪਦੀ ਖੁਰਾਕ ਖਾ ਚੁੱਕਿਆ, ਮੈਂ ਤੁਹਾਡੀ ਖੁਰਾਕ ਚੋਂ ਖਾ ਲੈਣੀ। ਆਪਾਂ ਦੋਨੇ ਜਾਣੇ ਰਲ ਕੇ ਤੀਜੇ ਬੰਦੇ ਕੋਲੇ ਚਲੇ ਗਏ ਤੇ ਤੀਜੇ ਬੰਦੇ ਨੂੰ ਆਪਾਂ ਕਿਹਾ ਭਾਜੀ ਚਾਹ ਮੰਗਾਓ, ਉਹਨੇ ਚਾਹ ਮੰਗਾਈ, ਉਹ ਕਹਿੰਦਾ ਭਾਜੀ ਫੀਮ। ਆਪਾਂ ਸਾਡਾ ਸਰਕਲ ਹੀ ਉਸ ਤਰ੍ਹਾਂ ਦਾ ਹੋ ਜਾਂਦਾ।
ਸਾਰਾ ਸਰਕਲ ਹੀ ਉਦਾਂ ਦਾ ਹੋ ਜਾਂਦਾ। ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਦੁਨੀਆ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਤਾਕਤ ਨਹੀਂ ਹੈ ਤੁਹਾਡੇ ਤੋਂ ਇਲਾਵਾ ਜਿਹੜਾ ਤੁਹਾਡਾ ਨਸ਼ਾ ਛਡਾ ਦੇਵੇ।
ਤੁਸੀਂ ਯਕੀਨ ਮੰਨੋ, ਜਿਹੜੇ ਸਹੀ ਮਾਇਨੇ ਦੇ ਵਿੱਚ ਐਡਿਕਟ ਨੇ ਉਹਨਾਂ ਦੇ ਵਿੱਚ ਸਭ ਤੋਂ ਮਾੜੀ ਚੀਜ਼ ਕੀ ਆ ਜਾਂਦੀ ਆ ਵੀ ਉਹ ਘੱਟ ਨਹਾਉਣ ਦੀ ਐਡਿਕਸ਼ਨ ਪਾ ਲੈਂਦੇ ਆ।
ਘੱਟ,
ਨਹਾਉਣ ਦੀ, ਪਿੰਡੇ ਪਾਣੀ ਪਾਉਣ ਤੋਂ ਡਰ ਲੱਗਣ ਲੱਗ ਜਾਂਦਾ, ਨਹਾਉਣ ਦਾ ਜੀਅ ਨਹੀਂ ਕਰਦਾ, ਬੇਹੇ ਕੱਪੜੇ ਪਾ ਕੇ ਜ਼ਿਆਦਾ ਖੁਸ਼ ਰਹਿੰਦੇ ਨੇ, ਵਾਲ ਬਿਨਾਂ ਧੋਤੇ ਜ਼ਿਆਦਾ ਖੁਸ਼ ਰਹਿੰਦੇ ਨੇ, ਬਿਨਾਂ ਵਾਲ ਬਣਾਏ ਖੁਸ਼ ਰਹਿੰਦੇ ਨੇ, ਦਾੜ੍ਹੀ ਦੇ ਵਿੱਚ ਜਿਹੇ ਜਿਹੀ ਮਰਜ਼ੀ ਉੱਲੀ ਤੱਕ ਲੱਗਦੇ ਹੋਏ ਅਸੀਂ ਕੇਸ ਦੇਖੇ ਨੇ, ਹੱਥਾਂ ਦੇ ਵਿੱਚ ਮੈਲ, ਨਹੁੰਆਂ ਦੇ ਵਿੱਚ ਮੈਲ, ਨਹੁੰ ਕੱਟਣੇ ਨਹੀਂ ਹੈਗੀ, ਗਰੂਮਿੰਗ ਨਾ ਕਰਨੀ।
ਠੀਕ ਹੈ।
ਇਹ ਸਭ ਤੋਂ ਪਹਿਲੀ ਨਿਸ਼ਾਨੀ ਅਸੀਂ ਪਕੜ ਕਰਦੇ ਹੁੰਦੇ ਜਦੋਂ ਸਾਡੇ ਕੋਲ ਕੋਈ ਐਡਿਕਟਿਵ ਪੇਸ਼ੈਂਟ ਆਉਂਦਾ ਹੁੰਦਾ।
ਜਿਹੜੀ ayurveda ਉਹਨਾਂ ਦਾ ਕਿਵੇਂ ਸੋਲੂਸ਼ਨ ਕਰਦਾ ਹੈ, ਕੀ ਹੱਲ ਹੁੰਦਾ ਹੈ, ਡੀਟੌਕਸ ਕਿਵੇਂ ਕੀਤਾ ਜਾ ਸਕਦਾ ਹੈ ਸਰੀਰ ਜਿਹੜਾ ਨਸ਼ੇ ਨੇ ਖਤਮ ਕਰਤਾ, ਖੋਖਲਾ ਕਰਤਾ?
ਜਿਹੜੇ ਵੀ ਬੰਦੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹੋ, ਤੁਸੀਂ ਅੱਜ ਆਪਦਾ ਕੋਰਸ ਸ਼ੁਰੂ ਕਰੋ, ਪੰਤਾਲੀ ਦਿਨਾਂ ਬਾਅਦ ਆਪਦਾ ਡੋਪ ਟੈਸਟ ਕਰਾ ਲਓ। ਡੋਪ ਟੈਸਟ ਦੇ ਵਿੱਚ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਤੁਹਾਡੀ ਬਾਡੀ ਡੀਟੌਕਸ ਹੋ ਗਈ ਆ, ਤਾਂ ਤੁਸੀਂ ਐਡਿਕਸ਼ਨ ਦੇ ਤੌਰ ਤੇ ਬਿਲਕੁਲ ਫ੍ਰੀ ਹੋ। ਪੀਂਦੇ ਸਾਰ ਕਹਿੰਦੇ ਵੀ ਸਾਨੂੰ ਸਰੀਰ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਲਿਵਰ ਦੇ ਸਾਰਾ ਸਾਹ ਜਿਹਾ ਲੈ ਲਿਆ, ਲਿਵਰ ਦੇ ਪੋਰਸ ਖੁੱਲ੍ਹ ਗਏ।
ਜਿਹੜੇ ਲੋਕਾਂ ਨੂੰ ਕੋਈ ਵੀ ਆਦਤ ਪੈ ਗਈ ਹੈ ਤੇ ਆਪਣੀ ਉਸ ਆਦਤ ਤੋਂ ਪਰੇਸ਼ਾਨ ਨੇ, ਤਾਂ ਅੱਜ ਪੰਜ ਸੱਤ ਦਸ ਮਿੰਟ ਦੀ ਇਹ ਵੀਡੀਓ ਤੁਸੀਂ ਦੇਖ ਲਓ, ਤੁਹਾਡੀ ਹਰ ਬੁਰੀ ਆਦਤ ਅਸੀਂ ਬਹੁਤ ਚੰਗੀ ਤਰ੍ਹਾਂ ਛੁਡਾਉਣ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੇ ਯੋਧਾ ਸਿੰਘ ਦੇ ਨੁਸਖੇ, ਫਾਰਮੂਲੇ, ਉਹਨਾਂ ਦੀਆਂ ਗੱਲਾਂ ਇਸ ਵੇਲੇ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆ ਰਹੀਆਂ ਨੇ। ਤੇ ਅੱਜ ਜਿਹੜਾ ਮੁੱਦਾ, ਜਿਹੜਾ ਅਸੀਂ ਕਹਿ ਲਈਏ ਤੁਹਾਡੇ ਨਾਲ ਗੱਲਬਾਤ, ਜਿਹੜੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਵਾਲੇ ਹਾਂ, ਉਹ ਤੁਹਾਡੀਆਂ ਸਾਰੀਆਂ ਹੀ ਬੁਰੀਆਂ ਆਦਤਾਂ ਜਿਹੜੀਆਂ ਤੁਹਾਨੂੰ ਖੁਦ ਬੁਰੀਆਂ ਲੱਗਦੀਆਂ ਨੇ, ਉਹ ਛੱਡ ਸਕਦੇ ਹੋ ਤੁਸੀਂ ਇਹ ਵੀਡੀਓ ਦੇਖਣ ਤੋਂ ਬਾਅਦ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ haqeeqat TV Punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ, ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ, ਸਿਹਤਮੰਦ ਹੋਵੋਗੇ ਤੇ ਅਕਾਲ ਪੁਰਖ ਦੇ ਸ਼ੁਕਰਾਨੇ ਦੇ ਵਿੱਚ ਹੋਵੋਗੇ। ਤੇ ਫਾਰੂਕੀ ਜੀ, ਵਾਕਈ ਅੱਜ ਬੜਾ ਸੋਹਣਾ ਤੁਸੀਂ ਟੌਪਿਕ ਕਿਹਾ ਵੀ ਜਿਹੜੀ ਐਡਿਕਸ਼ਨ ਆ, ਇਹ ਸਾਨੂੰ ਕਿਸ ਹੱਦ ਤੱਕ ਨਿਚੋੜ ਚੁੱਕੀ ਆ ਔਰ ਕਿਵੇਂ ਸਾਡਾ ਕਿਰਦਾਰ ਤੋੜ ਦਿੰਦੀ ਆ, ਕਿਵੇਂ ਸਾਡੇ ਡ੍ਰੀਮਸ ਖਤਮ ਕਰ ਦਿੰਦੀ ਆ।
ਠੀਕ ਹੈ।
ਅਸੀਂ ਬਹੁਤ ਸਾਰੇ ਸੁਪਨੇ ਦੇਖੇ ਹੁੰਦੇ ਵੀ ਵੱਡਾ ਬਿਜ਼ਨਸ ਕਰਾਂਗੇ, ਕਿਸੇ ਨੇ ਰਾਈਟਰ ਬਣਨਾ ਸੀ, ਕਿਸੇ ਨੇ ਫਿਲਮ ਐਕਟਰ ਬਣਨਾ ਸੀ, ਕਿਸੇ ਨੇ ਡਾਇਰੈਕਟਰ ਬਣਨਾ ਸੀਗਾ, ਤੇ ਅੱਜ ਦੀ ਡੇਟ ਦੇ ਵਿੱਚ ਕੁਝ ਐਡਿਕਸ਼ਨਸ ਕਰਕੇ ਉਹ ਬੰਦੇ ਬਿਲਕੁਲ ਜ਼ੀਰੋ ਦੇ ਹਾਲਾਤ 'ਤੇ ਹੋ ਗਏ। ਕਈਆਂ ਨੇ ਬਾਹਰਲੀ ਫਾਈਲ ਲਾਈ ਹੋਈ ਸੀ, ਕਿਸੇ ਬੰਦੇ ਨੇ ਆਪਦੀ ਜ਼ਿੰਦਗੀ ਦੀ ਸਾਰੀ ਪਲੈਨਿੰਗ ਕੀਤੀ ਹੋਈ ਸੀ, ਬਹੁਤ ਮੋਟਾ ਕਾਰੋਬਾਰ ਕਰਨਾ ਸੀਗਾ, ਤੇ ਫੈਮਿਲੀ ਦੇ ਵਿੱਚੋਂ ਕੋਈ ਇੱਕ ਅੱਧਾ ਜੀ ਚਲਾ ਗਿਆ, ਮਦਰ ਚਲੇ ਗਏ, ਫਾਦਰ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਉਹ ਐਡਿਕਸ਼ਨ ਦਾ ਸਹਾਰਾ ਲੈਣ ਦੇ ਚੱਕਰ ਦੇ ਵਿੱਚ ਉਹ ਇਸ ਤਰ੍ਹਾਂ ਦੇ ਉਲਝੇ ਹੋਏ ਨੇ ਵੀ ਅੱਜ ਉਹ ਐਡਿਕਸ਼ਨ ਦੇ ਵਿੱਚੋਂ ਨਿਕਲਣਾ ਹੀ ਸਭ ਤੋਂ ਵੱਡਾ ਉਹਨਾਂ ਵਾਸਤੇ ਲਾਈਫ ਗੋਲ ਹੋ ਗਿਆ, ਲਾਈਫ ਚੈਲੰਜ ਹੋ ਗਿਆ ਵੀ ਜ਼ਿੰਦਗੀ ਦਾ ਸਭ ਤੋਂ ਵੱਡਾ ਚੈਲੰਜ ਕੀ ਵੀ ਅਸੀਂ ਇਸ ਐਡਿਕਸ਼ਨ ਤੋਂ ਮੁਕਤੀ ਪਾ ਸਕੀਏ।
ਚੈਲੰਜ ਜੀ। ਅੱਛਾ, ਐਡਿਕਸ਼ਨ ਨਾ ਸਿਰਫ ਨਸ਼ੇ ਦੀ ਹੋ ਕੇ, ਐਡਿਕਸ਼ਨ ਤਾਂ ਜੀ ਜ਼ਿਆਦਾ ਖਾਣ ਦੀ ਵੀ ਬਤੀ ਬੜੀ ਮਾੜੀ ਹੈਗੀ ਹੈ, ਐਡਿਕਸ਼ਨ ਜ਼ਿਆਦਾ ਸੌਣ ਦੀ ਵੀ ਬੜੀ ਮਾੜੀ ਹੈਗੀ ਹੈ, ਐਡਿਕਸ਼ਨ ਜ਼ਿਆਦਾ ਐਕਸਰਸਾਈਜ਼ ਕਰਨ ਦੀ ਵੀ ਮਾੜੀ ਹੈਗੀ ਹੈ, ਐਡਿਕਸ਼ਨ ਜ਼ਿਆਦਾ ਸੈਰ ਕਰਨ ਦੀ ਵੀ ਬੜੀ ਮਾੜੀ ਹੈਗੀ ਹੈ, ਐਡਿਕਸ਼ਨ ਜ਼ਿਆਦਾ ਡਰਾਈਵਿੰਗ ਕਰਨ ਦੀ ਵੀ ਬੜੀ ਮਾੜੀ ਹੈਗੀ ਹੈ। ਕੀ ਇਹ ਸਾਰੀਆਂ ਚੀਜ਼ਾਂ, ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਸੀਂ ਦੱਸਣ ਵਾਲੇ ਹੋ, ਉਹ ਛੁੱਟ ਸਕਦੇ ਨੇ? ਖਾਸ ਕਰਕੇ ਜੇਕਰ ਅਸੀਂ ਨਸ਼ੇ ਦੀ ਗੱਲ ਕਰ ਲਈਏ, ਇਹ ਤਾਂ ਸਭ ਤੋਂ ਹੀ ਬੁਰੀ ਤੇ ਸਭ ਤੋਂ ਭੈੜੀ ਐਡਿਕਸ਼ਨ ਹੈ।
ਫਰੂਕੀ ਜੀ, ਤੁਸੀਂ ਬੜਾ ਸੋਹਣਾ ਉਦਾਹਰਨ ਦਿੱਤੇ ਵੀ ਜਿਹੜੀ ਜਿਹੜੀ ਚੀਜ਼ਾਂ ਦੇ ਜ਼ਿਆਦਾ ਹੋਣ ਤੇ ਤੇ ਸਾਨੂੰ ਐਡਿਕਸ਼ਨ ਮਤਲਬ ਸਾਨੂੰ ਨੁਕਸਾਨ ਦੇ ਸਕਦੀ ਆ, ਬਟ ਤੁਸੀਂ ਯਕੀਨ ਮੰਨੋ ਜਿਹੜੇ ਸਹੀ ਮਾਇਨੇ ਦੇ ਵਿੱਚ ਐਡਿਕਟ ਨੇ ਉਹਨਾਂ ਦੇ ਵਿੱਚ ਸਭ ਤੋਂ ਮਾੜੀ ਚੀਜ਼ ਕੀ ਆ ਜਾਂਦੀ ਆ ਵੀ ਉਹ ਘੱਟ ਨਹਾਉਣ ਦੀ ਐਡਿਕਸ਼ਨ ਪਾ ਲੈਂਦੇ ਆ।
ਘੱਟ, ਠੀਕ ਹੈ,
ਨਹਾਉਣ ਦੀ, ਪਿੰਡੇ ਪਾਣੀ ਪਾਉਣ ਤੋਂ ਡਰ ਲੱਗਣ ਲੱਗ ਜਾਂਦਾ, ਨਹਾਉਣ ਦਾ ਜੀਅ ਨਹੀਂ ਕਰਦਾ, ਬੇਹੇ ਕੱਪੜੇ ਪਾ ਕੇ ਜ਼ਿਆਦਾ ਖੁਸ਼ ਰਹਿੰਦੇ ਨੇ, ਵਾਲ ਬਿਨਾਂ ਧੋਤੇ ਜ਼ਿਆਦਾ ਖੁਸ਼ ਰਹਿੰਦੇ ਨੇ, ਬਿਨਾਂ ਵਾਲ ਬਣਾਏ ਖੁਸ਼ ਰਹਿੰਦੇ ਨੇ, ਦਾੜ੍ਹੀ ਦੇ ਵਿੱਚ ਜਿਹੇ ਜਿਹੀ ਮਰਜ਼ੀ ਉੱਲੀ ਤੱਕ ਲੱਗਦੇ ਹੋਏ ਅਸੀਂ ਕੇਸ ਦੇਖੇ ਨੇ, ਹੱਥਾਂ ਦੇ ਵਿੱਚ ਮੈਲ, ਨਹੁੰਆਂ ਦੇ ਵਿੱਚ ਮੈਲ, ਨਹੁੰ ਕੱਟਣੇ ਨਹੀਂ ਹੈਗੀ, ਗਰੂਮਿੰਗ ਨਾ ਕਰਨੀ, ਇਹ ਸਭ ਤੋਂ ਪਹਿਲੀ ਨਿਸ਼ਾਨੀ ਅਸੀਂ ਪਕੜ ਕਰਦੇ ਹੁੰਦੇ ਜਦੋਂ ਸਾਡੇ ਕੋਲ ਕੋਈ ਐਡਿਕਟਿਵ ਪੇਸ਼ੈਂਟ ਆਉਂਦਾ ਹੁੰਦਾ।
ਠੀਕ ਹੈ,
ਖਾਸ ਕਰਕੇ ਜਦੋਂ ਕੋਈ ਬੰਦਾ ਨਸ਼ੇ ਦੀ ਐਡਿਕਸ਼ਨ ਦੇ ਵਿੱਚ ਫਸ ਜਾਂਦਾ ਆ, ਜਾਂ ਤੁਸੀਂ ਉਦਾਹਰਨ ਦੇ ਤੌਰ 'ਤੇ ਲਾਓ ਵੀ ਕੋਈ ਬੱਚਾ ਆ ਜਿਹਨੇ ਚਿੱਟਾ ਲਾ ਲਿਆ, ਜਾਂ ਕੋਈ ਬੱਚਾ ਹੈ ਜਿਹੜਾ ਅਫੀਮ ਦਾ ਇਸਤੇਮਾਲ ਕਰਦਾ, ਜਾਂ ਕਿਸੇ ਵੀ ਤਰ੍ਹਾਂ ਦਾ ਦਾਰੂ ਦਾ ਹੀ ਨਸ਼ਾ ਦਾ ਇਸਤੇਮਾਲ ਕਰਦਾ ਹੈ, ਤੁਸੀਂ ਯਕੀਨ ਮੰਨੋ ਉਹਦੇ ਵਿੱਚ ਅਕਸਰ ਅਸੀਂ ਇਹ ਚੀਜ਼ ਪਾਈ ਹੈ ਵੀ ਜਦੋਂ ਤੱਕ ਉਹਨਾਂ ਦਾ ਆਪਦਾ ਮਨ ਨਾ ਸਥਿਰ ਸਥਿਰਤਾ ਦੇ ਨਾਲ ਮੰਨੇ ਵੀ ਯਾਰ ਅਸੀਂ ਇਹ ਤੋਂ ਬਚਣਾ, ਵੀ ਅਸੀਂ ਆਪਦੀ ਜ਼ਿੰਦਗੀ ਖਰਾਬ ਕਰ ਰਹੇ ਹਾਂ।
ਹੂੰ,
ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਜਿਹੜੀ ਮੱਛੀ ਆ ਨਾ ਜੀ, ਮੱਛੀ ਪੱਥਰ ਚੱਟ ਕੇ ਹੀ ਮੁੜੂਗੀ, ਹੁਣ ਮੱਛੀ ਬਿਨਾਂ ਪੱਥਰ ਚੱਟੇ ਨਹੀਂ ਮੁੜਦੀ ਹੈਗੀ।
ਠੀਕ ਹੈ, ਹੂੰ,
ਸੋ ਇਸ ਕਰਕੇ ਬੜੇ ਸਾਡੇ ਨੌਜਵਾਨ ਵੀਰ ਹੁੰਦੇ ਨੇ, ਭਰਾ ਹੁੰਦੇ ਨੇ, ਭੈਣਾਂ ਹੁੰਦੀਆਂ ਨੇ, ਮਾਵਾਂ ਹੁੰਦੀਆਂ ਨੇ, ਫਾਦਰ ਫਿਗਰ ਵਰਗੇ ਬੰਦੇ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਜਿਹੜੇ ਚਿੱਟਾ, ਡੋਡੇ, ਸਮੈਕ, ਭੁੱਕੀ, ਅਫੀਮ ਹੋ ਗਿਆ, ਜਾਂ ਇਹਦੇ ਨਾਲ ਜਿਹੜੇ ਪ੍ਰੈਗਾ ਵਰਗੇ ਕੈਪਸੂਲ ਹੋ ਗਏ, ਜਾਂ ਆਪਣੇ ਮੈਡੀਕਲ ਨਸ਼ੇ ਹੋ ਗਏ, ਔਰ ਸਰਿੰਜ ਦਾ ਇਸਤੇਮਾਲ ਕਰਦੇ ਨੇ, ਕੋਈ ਚਰਸੀ ਬਣ ਜਾਂਦਾ ਆ, ਚਰਸ ਦਾ ਨਸ਼ਾ ਕਰਨ ਲੱਗ ਜਾਂਦੇ ਨੇ, ਕੋਈ ਭੰਗ ਪੀਂਦੇ ਨੇ। ਇਹ ਜਿੰਨੇ ਵੀ ਤਰ੍ਹਾਂ ਦੇ ਨਸ਼ੇ ਨੇ, ਇਹ ਇੱਕ ਬੰਦਾ ਸਹਾਰੇ ਦੇ ਤੌਰ 'ਤੇ ਇਸਤੇਮਾਲ ਕਰਦਾ ਆ। ਇਨੀਸ਼ੀਅਲੀ ਬੰਦੇ ਨੂੰ ਲੱਗਦਾ ਵੀ ਮੇਰੀਆਂ ਵਿਸਾਖੀਆਂ ਨੇ, ਜਿਵੇਂ ਇੱਕ ਸਮਝ ਲਓ ਵੀ ਲੰਗੜੇ ਬੰਦੇ ਨੂੰ ਆਪਾਂ ਉਹਨੂੰ ਸਹਾਰਾ ਦੇ ਦਈਏ ਤਾਂ ਉਹਦਾ ਪੁਲ ਪਾਰ ਕਰਾ ਦਈਏ ਜਾਂ ਉਹਦਾ ਬੇੜਾ ਟਪਾ ਦਈਏ, ਪਰ ਹੌਲੀ ਹੌਲੀ ਹਾਲਾਤ ਇਹ ਬਣ ਜਾਂਦੇ ਨੇ ਵੀ ਬਿਨਾਂ ਉਹਨਾਂ ਤੋਂ ਬੰਦਾ ਤੁਰ ਹੀ ਨਹੀਂ ਸਕਦਾ, ਬਿਨਾਂ ਉਹ ਵਿਸਾਖੀਆਂ ਤੋਂ। ਤਾਂ ਉਹਦੇ ਪੈਰਾਂ ਦੇ ਵਿੱਚ ਇਸ ਤਰ੍ਹਾਂ ਦੇ ਜੰਜਾਲ ਬੰਨੇ ਜਾਂਦੇ ਨੇ, ਉਹਦੇ ਦਿਮਾਗ ਦੇ ਵਿੱਚ ਬਹੁਤ ਜ਼ਬਰਦਸਤ ਲੈਵਲ ਦੇ ਉੱਤੇ ਜੰਜਾਲ ਬੰਨਿਆ ਜਾਂਦਾ ਵੀ ਬੰਦਾ ਸਾਰੀ ਜ਼ਿੰਦਗੀ। ਸਾਡੇ ਕੋਲੇ ਕੇਸ ਕਈ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੇਸ ਆਉਂਦੇ ਨੇ ਔਰ ਮੈਂ ਬਲੀਵ ਕਰਦਾ ਵੀ ਕਦੇ ਵੀ ਕਿਸੇ ਦਾ ਨਾਮ ਨਾ ਲਿਆ ਜਾਵੇ। ਉਹ ਕੇਸ ਦੇ ਵਿੱਚ ਤੁਸੀਂ ਮੰਨੋ ਫਰੂਕੀ ਜੀ, ਉਹ ਬੱਚਾ ਸਾਡੇ ਕੋਲੇ ਬੈਠਾ ਤੇ ਉਹਦੇ ਪੇਰੈਂਟਸ ਉਹਨੂੰ ਖਿੱਚ ਕੇ ਲੈ ਕੇ ਸਾਡੇ ਕੋਲੇ ਆ ਰਹੇ ਸੀਗੇ ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਦਿੱਕਤ ਆ ਬੱਚਾ ਤੁਹਾਨੂੰ, ਤੁਸੀਂ ਦੱਸੋ ਸਾਨੂੰ, ਗਾਈਡ ਕਰੋ ਵੀ ਕੀ ਹਾਲਾਤ ਨੇ। ਤੇ ਉਹ ਬੱਚੇ ਦਾ ਕਹਿਣਾ ਇਹ ਸੀ, ਕਹਿੰਦਾ ਬਾਈ ਜੀ ਮੈਨੂੰ ਬਸ ਮੇਰੇ ਮੰਮੀ ਡੈਡੀ ਨੇੜੇ ਨੇ ਤਾਂ ਮੈਂ ਬਚਿਆ ਹੋਇਆ, ਜੇ ਇਹ ਮੇਰੇ ਨੇੜੇ ਨਾ ਹੋਣ ਲੋਕ ਮੇਰੇ ਸਿਰ 'ਚ ਰੋੜੇ ਮਾਰਨਗੇ। ਤੇ ਅਸੀਂ ਕਿਹਾ ਬਾਈ ਜੀ ਇੱਥੇ ਤਾਂ ਕੋਈ ਵੀ ਨਹੀਂ ਹੈਗਾ। ਕਹਿੰਦੇ ਕੈਮਰਾ ਖੋਲ੍ਹ ਕੇ ਦੇਖੋ, ਬਾਹਰ ਲੋਕ ਖੜ੍ਹੇ ਨੇ ਮੇਰੇ ਰੋੜੇ ਮਾਰਨ ਨੂੰ, ਤੁਸੀਂ ਬਾਹਰ ਇੱਧਰ ਨੂੰ ਮੁੜ ਕੇ ਦੇਖੋ ਮੈਨੂੰ ਲੋਕ ਕੁੱਟਣ ਨੂੰ ਖੜ੍ਹੇ ਨੇ। ਉਹ ਸਾਈਕੋਲੋਜੀਕਲੀ ਇੰਨਾ ਜ਼ਿਆਦਾ ਡਿਸਟਰਬ ਹੋ ਗਿਆ ਸੀਗਾ ਬੱਚਾ, ਔਰ ਜਿੱਦਾਂ ਹੀ ਉਹ ਨਸ਼ਾ ਕਰ ਲੈਂਦਾ ਸੀ ਉਹ ਸਟੇਬਲ ਹੋ ਜਾਂਦਾ ਸੀ, ਜਿੱਦਾਂ ਹੀ ਉਹ ਨਸ਼ਾ ਛੱਡਦਾ ਸੀ ਉਹਦੀ ਫੇਰ ਇਹ ਡਿਪਰੈਸ਼ਨ ਇਸ ਹੱਦ ਤੱਕ ਵੱਧ ਜਾਂਦਾ ਸੀਗਾ। ਤਾਂ ਡਿਪਰੈਸ਼ਨ ਇੱਕ ਸਾਡੇ ਕੋਲੇ ਹੋਰ ਕੇਸ ਸੀਗਾ, ਉਹ ਇਹ ਕੇਸ ਸੀਗਾ ਸਾਡੇ ਕੋਲੇ I think New York ਜਾਂ ਨਿਊ ਜਰਸੀ ਦਾ ਕੇਸ ਸੀਗਾ, usa ਤੋਂ ਕੇਸ ਸੀਗਾ। ਉਹ ਕੇਸ ਦੇ ਵਿੱਚ ਸਿਚੁਏਸ਼ਨ ਇਹ ਸੀ ਵੀ ਬੰਦਾ ਪੇਨ ਕਿਲਰ ਦੇ ਵਿੱਚ ਐਡਿਕਟ ਹੋ ਗਿਆ ਸੀਗਾ, ਉਹਨੂੰ ਦਰਦ ਰਹਿੰਦਾ ਸੀਗਾ ਫੁੱਲ ਬਾਡੀ ਦੇ ਵਿੱਚ, ਕੰਮ ਬਹੁਤ ਸੋਹਣਾ ਕਰਦਾ ਸੀਗਾ, ਜਿਹੜੇ ਘਰਾਂ ਦੇ ਵਿੱਚ ਡੈਕ ਬਣਦੇ ਨੇ ਪਿੱਛੇ ਬੈਕਯਾਰਡ ਦੇ ਵਿੱਚ ਤੁਸੀਂ ਦੇਖਿਆ ਹੋਣਾ ਡੈਕ ਬਣਦੇ ਨੇ, ਲੱਕੜ ਦੇ ਬਣਾਉਂਦਾ ਹੁੰਦਾ ਸੀ, ਬਹੁਤ ਸੋਹਣਾ ਕੰਮ ਸੀ, ਸ਼ਹਿਰ ਦੇ ਵਿੱਚ ਉਹਦਾ ਵਧੀਆ ਨਾਮ ਬਣਨ ਲੱਗ ਗਿਆ ਸੀਗਾ। ਔਰ ਉਹ ਮੁੰਡਾ ਆਪ ਰੋ ਕੇ ਸਾਨੂੰ ਇਹ ਗੱਲਾਂ ਦੱਸ ਕੇ ਗਿਆ ਵਾ। ਉਹ ਕਹਿੰਦਾ ਵੀ ਮੇਰਾ ਇੰਨਾ ਸੋਹਣਾ ਕੰਮ ਸੀਗਾ ਪਰ ਮੈਂ ਉਹ ਜਿਹੜੀ ਪੇਨ ਕਿਲਰ ਖਾਂਦਾ ਸੀ ਉਹਦਾ ਐਡਿਕਟਡ ਸੀਗਾ। ਫਿਰ ਪੇਨ ਕਿਲਰ ਦੇ ਕਹਿੰਦਾ ਰੇਟ ਵੱਧ ਗਈ, ਜਦੋਂ ਕਹਿੰਦਾ ਪੇਨ ਕਿਲਰ ਦੇ ਰੇਟ ਵੱਧ ਗਏ ਤੇ ਮੈਨੂੰ ਲੱਗਿਆ ਹੀਰੋਇਨ ਜਿਹੜੀ ਆ ਉਹ ਸਸਤੀ ਆ, ਕਹਿੰਦਾ ਮੈਂ ਹੀਰੋਇਨ ਦਾ ਇਸਤੇਮਾਲ ਕਰਨ ਲੱਗ ਗਿਆ। ਜਦੋਂ ਮੈਂ ਇਸ ਹੀਰੋਇਨ ਦਾ ਇਸਤੇਮਾਲ ਕਰਨ ਲੱਗ ਗਿਆ, ਜਿਹੜੇ ਮੇਰੇ ਬੱਚੇ ਸੀ ਉਹ ਮੇਰੇ ਤੋਂ ਦੂਰ ਹੋ ਗਏ, ਮੇਰਾ ਘਰ ਵਿਕ ਗਿਆ, ਮੇਰੀ ਘਰ ਵਾਲੀ ਮੈਨੂੰ ਛੱਡ ਕੇ ਚਲੀ ਗਈ, ਅੱਜ ਮੇਰੇ ਇਹ ਹਾਲਾਤ ਨੇ ਵੀ ਆਹ ਜਿਹੜੀ ਮੈਂ ਹੁੱਡੀ, ਉਹ ਬੰਦੇ ਨੇ ਇੱਕ ਹੁੱਡੀ ਪਾਈ ਹੋਈ ਸੀ, ਜੈਕਟ ਪਾਈ ਹੋਈ ਸੀ, ਜ਼ਿੱਪਰ ਪਾਇਆ ਹੋਇਆ ਸੀ, ਇੱਕ ਕਾਰਗੋ ਟਰਾਊਜ਼ਰ ਉਹਦੇ ਪਾਈ ਹੋਈ ਸੀ, ਪੁਰਾਣੇ ਬੂਟ ਪਾਏ ਹੋਏ ਸੀ ਜਿਹਦੇ ਵਿੱਚ ਮੋਰੇ ਸੀਗੇ, ਅੱਗੇ ਨਹੁੰਆਂ ਦੇ ਵਿੱਚ ਤੱਕ ਮੋਰੇ ਸੀਗੇ। ਔਰ ਉਹ ਬੰਦਾ ਇਸ ਤਰ੍ਹਾਂ ਹੀ ਫਲਾਈਟ 'ਚ ਆਇਆ, ਇਸ ਤਰ੍ਹਾਂ ਹੀ ਸਾਡੇ ਕੋਲੇ ਬੈਠਾ ਵਾ, ਇਸ ਤਰ੍ਹਾਂ ਹੀ ਉਹ ਕਹਿੰਦਾ ਮੈਂ ਰਹਿਣਾ ਵਾ ਹੁਣ। ਉਹ ਕਹਿੰਦਾ ਮੈਂ ਇੰਨਾ ਕੁ ਜ਼ਿਆਦਾ ਕੁਛ ਖੋ ਚੁੱਕਿਆ ਵਾਂ ਸਿਰਫ ਉਹ ਪੇਨ ਕਿਲਰ ਕਰਕੇ। ਤਾਂ ਇਸ ਤਰ੍ਹਾਂ ਦੇ ਬਹੁਤ ਪੇਸ਼ੈਂਟ ਨੇ ਜਿਨ੍ਹਾਂ ਨੇ ਸਿਰਫ ਆਪਦਾ ਆਪ ਨਹੀਂ ਗਵਾਇਆ, ਆਪਦੇ ਸਾਰੇ ਰਿਸ਼ਤੇ ਗਵਾ ਲਏ।
ਅੱਛਾ, ਇੱਕ ਗੱਲ ਹੋਰ ਹੈਗੀ ਆ, ਬੜੀ ਦਰਦਨਾਕ ਕਹਾਣੀਆਂ ਤੁਸੀਂ ਸਾਡੇ ਨਾਲ ਸ਼ੇਅਰ ਕੀਤੀਆਂ ਨੇ। ਇਹ ਦੱਸੋ ਵੀ ਹੁਣ ਜਿਹੜੇ ਲੋਕ ਐਡਿਕਸ਼ਨ ਦੇ ਵਿੱਚ ਹੈਗੇ ਨੇ, ਖਾਸ ਕਰਕੇ ਨਸ਼ੇ ਦੀ ਐਡਿਕਸ਼ਨ ਦੀ ਜੇਕਰ ਅਸੀਂ ਗੱਲ ਕਰ ਲਈਏ, ਤਾਂ ਸਭ ਤੋਂ ਪਹਿਲਾਂ ਸਟੈਪ ਕੀ ਹੋਣਾ ਚਾਹੀਦਾ? ਨਸ਼ਾ ਛੱਡਿਆ ਜਾ ਸਕਦਾ? ਵੈਦ ਜੀ ਨੇ ਤੇ ਡਾਕਟਰ ਸਾਹਿਬ ਨੇ, ਜਗਦੀਪ ਜੀ ਨੇ ਬੜੇ ਲੋਕਾਂ ਦੇ ਨਸ਼ੇ ਛਡਾਏ ਨੇ, ਛੱਡਿਆ ਜਾ ਸਕਦਾ ਨਸ਼ਾ?
ਦੇਖੋ, ਵੈਦ ਜਗਦੀਪ ਜੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਸਾਨੂੰ ਵੀ ਇੱਕੋ ਹੀ ਗੱਲ ਸਿਖਾਉਂਦੇ ਨੇ। ਉਹ ਕਹਿੰਦੇ ਵੀ ਨਸ਼ਾ ਉਦੋਂ ਹੀ ਛੱਡਿਆ ਜਾ ਸਕਦਾ ਜੇ ਤੁਹਾਡਾ ਮਨ ਆ।
ਜੇ ਤੁਸੀਂ ਸਮਝ ਗਏ ਵੀ ਯਾਰ ਮੈਂ ਮੱਛੀ ਨੇ ਪੱਥਰ ਚੱਟ ਲਏ ਤੇ ਪੱਥਰ ਚੱਟ ਕੇ ਖੱਟਿਆ ਕੁਛ ਨਹੀਂ, ਐਵੇਂ ਬੋਲੀ ਲਬੇੜ ਕੇ ਆਪਾਂ ਵਾਪਸ ਮੁੜੇ ਆ, ਫਿਰ ਤੁਹਾਡੇ ਤੋਂ ਨਸ਼ਾ ਛੱਡਿਆ ਜਾ ਸਕਦਾ। ਸਾਡੇ ਕੋਲੇ ਅਕਸਰ ਪੇਸ਼ੈਂਟ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਛੱਡਣਾ ਕਾਹਦੇ ਵਾਸਤੇ? ਉਹ ਕਹਿੰਦੇ ਜੀ ਫੀਮ ਖਾਂਦੇ ਆ। ਤੇ ਅਸੀਂ ਕਹੀਦਾ ਹੁੰਦਾ ਕੋਈ ਨਹੀਂ ਭਾਈ ਖਾਈ ਚੱਲ ਫਿਰ, ਜੇ ਤੂੰ ਫੀਮ ਖਾਣਾ ਤੂੰ ਫੀਮ ਖਾਈ ਚੱਲ, ਕੋਈ ਛੱਡਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹਦੇ 'ਚ।
ਹੂੰ ਹੂੰ
ਉਹ ਕਹਿੰਦਾ ਨਹੀਂ ਜੀ ਹੁਣ ਹਾਲਾਤ ਇਹ ਨੇ ਵੀ ਸ਼ੁਰੂ ਕੀਤੀ ਸੀ ਮਤਲਬ ਮਾਚਿਸ ਦੀ ਤੀਲੀ ਦੇ ਜਿਹੜੇ ਉੱਤੇ ਪਤਾਸ਼ ਲੱਗੀ ਹੁੰਦੀ ਆ, ਕਹਿੰਦਾ ਉਨੀ ਕੁ ਤੋਂ ਸ਼ੁਰੂ ਕੀਤੀ ਸੀ, ਅੱਜ ਹਾਲਾਤ ਇਹ ਨੇ ਵੀ ਐਡਾ ਵੱਡਾ ਬੰਟਾ ਹੋ ਗਿਆ। ਜਦੋਂ ਸਵੇਰੇ ਅਸੀਂ ਬੰਟਾ ਖਾਣਾ ਤੇ ਬੰਟੇ ਨੂੰ ਵੀ ਦੋ ਹਿੱਸਿਆਂ ਦੇ ਵਿੱਚ ਤੋੜ ਕੇ ਖਾਣਾ ਪੈਂਦਾ, ਤਾਂ ਜਾ ਕੇ ਉਹ ਸਾਡੇ ਗਲੇ ਤੋਂ ਥੱਲੇ ਉਤਰਦਾ, ਨਹੀਂ ਤਾਂ ਪੂਰਾ ਬੰਟਾ ਤਾਂ ਐਡਾ ਵੱਡਾ ਵੀ ਸਾਡੀ ਫੂਡ ਪਾਈਪ ਨਹੀਂ ਸਹਾਰ ਸਕਦੀ। ਸੋ ਇਹ ਜਿਹੜੇ ਹਾਲਾਤ ਨੇ ਇਹ ਸਾਨੂੰ ਐਡਿਕਸ਼ਨ ਦੇ ਵਿੱਚ ਲੈ ਜਾਂਦੇ ਨੇ। ਔਰ ਰਹੀ ਗੱਲ ਜੇਕਰ ਛੱਡਣ ਦੀ ਜੇ ਛਡਾਉਣ ਦੀ, ਤਾਂ ਫਰੂਕੀ ਜੀ ਨਸ਼ੇ ਤੋਂ ਕੋਈ ਇਨਸਾਨ ਕਿਸੇ ਨੂੰ ਵੀ, ਜਿਵੇਂ ਲੋਕ ਕਹਿ ਦਿੰਦੇ ਆ ਨਾ ਵੀ ਯਾਰ ਮੇਰੇ ਤਾਂ ਫਲਾਣੇ ਰਿਸ਼ਤੇਦਾਰ ਨੇ ਸਾਨੂੰ ਨਸ਼ੇ ਤੇ ਲਾਤਾ, ਦੋਨੇ ਚੀਜ਼ਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਨਾ ਤੁਹਾਨੂੰ ਕੋਈ ਜ਼ਿੰਦਗੀ ਦੇ ਵਿੱਚ ਨਸ਼ੇ ਤੇ ਲਾ ਸਕਦਾ, ਨਾ ਤੁਹਾਨੂੰ ਕੋਈ ਨਸ਼ੇ ਤੋਂ ਬਾਹਰ ਕੱਢ ਸਕਦਾ।
ਅੱਛਾ,
ਤੁਸੀਂ ਸਿਰਫ ਆਪਦਾ ਆਪਦਾ ਭਲਾ, ਆਪਦਾ ਆਤਮ ਆਪਾਂ ਕਹਿ ਲਈਏ ਵੀ ਬਚਾਵ ਜਿਹੜਾ ਵਾ ਉਹ ਤੁਹਾਨੂੰ ਆਪ ਹੀ ਕਰਨਾ ਪੈਣਾ ਵਾ। ਔਰ ਨਸ਼ੇ ਤੋਂ ਸਿਰਫ ਬਚਿਆ ਜਾ ਸਕਦਾ, ਛੱਡਿਆ ਕਦੇ ਵੀ ਨਹੀਂ ਜਾ ਸਕਦਾ।
ਉਹ ਕਿਵੇਂ ਜੀ?
ਫਰੂਕੀ ਜੀ ਜੇਕਰ ਫਰਜ਼ ਕਰ ਲਓ ਇੱਕ ਬੰਦਾ ਰਾਤ ਨੂੰ ਦਾਰੂ ਪੀਂਦਾ ਛੇ ਵਜੇ ਤੇ ਅਗਲੀ ਸ਼ਾਮ ਨੂੰ ਛੇ ਵਜੇ ਉਹਨੂੰ ਲੱਗਿਆ ਵੀ ਲੈ ਵੀ ਯਾਰ ਅੱਜ ਫੇਰ ਜੀ ਕਰਨ ਲੱਗ ਗਿਆ, ਛੇ ਵੱਜ ਗਏ ਤੇ ਦਾਰੂ ਪੀਣ ਦਾ ਜੀ ਕਰਦਾ, ਕੀੜੇ ਕੀੜੇ ਜਿੰਦਾਬਾਦ ਕਹਿਣ ਲੱਗ ਗਏ ਤੇ ਹੁਣ ਉਹ ਹਾਲਾਤ ਵਿਗੜ ਰਹੇ ਨੇ।
ਕੀੜੇ ਮੁਰਦਾਬਾਦ ਕਹਿਣ।
ਤੇ ਉਸ ਸਥਿਤੀ ਦੇ ਵਿੱਚ ਬੰਦੇ ਨੂੰ ਪਹਿਲੀ ਗੱਲ ਤਾਂ ਅਹਿਸਾਸ ਹੋ ਜਾਣਾ ਚਾਹੀਦਾ ਵੀ ਉਹ ਐਡਿਕਟ ਹੁੰਦਾ ਜਾ ਰਿਹਾ।
ਠੀਕ ਹੈ।
ਦੂਸਰੀ ਗੱਲ, ਬੜੇ ਲੋਕ ਗ੍ਰਸਤੀ ਜੀਵਨ ਵਾਸਤੇ ਅਫੀਮ ਦਾ ਸਹਾਰਾ ਲੈਂਦੇ ਨੇ, ਭੁੱਕੀ ਦਾ ਸਹਾਰਾ ਲੈਂਦੇ ਨੇ, ਡੋਡੇ ਜਾਂ ਸਮੈਕ। ਕਈ ਬੰਦੇ ਇਸ ਤੱਕ ਜਾਂਦੇ ਨੇ ਵੀ ਜਿਹੜੇ ਇੰਗਲਿਸ਼ ਨਸ਼ੇ ਨੇ ਉਹਨਾਂ ਦਾ ਵੀ ਯੂਜ਼ ਕਰ ਲੈਂਦੇ ਨੇ, ਮੈਡੀਕਲ ਨਸ਼ਿਆਂ ਦਾ ਵੀ ਯੂਜ਼ ਕਰਦੇ ਨੇ। ਔਰ ਇਹਨਾਂ ਚੀਜ਼ਾਂ ਦਾ ਨੁਕਸਾਨ ਇਸ ਹੱਦ ਤੱਕ ਜਾਂਦਾ ਵੀ ਇਨੀਸ਼ੀਅਲੀ ਤੁਹਾਨੂੰ ਲੱਗਦਾ ਵੀ ਹਾਂ ਬਹੁਤ ਆਨੰਦ ਆ ਰਿਹਾ, ਇਨੀਸ਼ੀਅਲੀ ਤੁਹਾਨੂੰ ਲੱਗਦਾ ਵੀ ਕੋਈ ਡਿਪਰੈਸ਼ਨ ਨਹੀਂ ਹੈਗਾ, ਇਨੀਸ਼ੀਅਲੀ ਤੁਹਾਨੂੰ ਲੱਗਦਾ ਵੀ ਤੁਹਾਡਾ ਸਰੀਰ ਟੁੱਟ ਨਹੀਂ ਰਿਹਾ ਹੈਗਾ, ਸ਼ੁਰੂਆਤ ਦੇ ਵਿੱਚ ਤੁਹਾਨੂੰ ਲੱਗਦਾ ਵੀ ਸਰੀਰ ਦੇ ਵਿੱਚ ਤਾਂ ਤਾਕਤ ਹੀ ਬਹੁਤ ਆ ਗਈ, ਤਾਕਤ ਦੇ ਨਾਲ ਨਾਲ ਊਰਜਾ ਬਹੁਤ ਆ ਗਈ, ਸਰੀਰ ਤੁਹਾਡਾ ਕਹਿੰਦਾ ਚੱਕ ਲਓ ਧਰ ਲਓ ਜੈ ਮਾਤਾ ਦੀ ਤੇ ਫੱਟ ਚੱਕ ਦੋ ਫੱਟੇ।
ਹੂੰ ਹੂੰ ਹੂੰ
ਬਟ ਹਾਲਾਤ ਮੁੜ ਕੇ ਇਹ ਬਣ ਜਾਂਦੇ ਨੇ ਵੀ ਜੇ ਤੁਸੀਂ ਨਸ਼ਾ ਨਾ ਕਰੋ ਤੇ ਪਲਾਂਘ ਨਹੀਂ ਪੱਟੀ ਜਾਂਦੀ। ਤਾਂ ਜਦੋਂ ਸਾਨੂੰ ਪਹਿਲੇ ਦਿਨ ਸਾਨੂੰ ਮਹਿਸੂਸ ਹੋ ਜਾਏ ਵੀ ਨਹੀਂ ਜੀ ਸਾਨੂੰ ਅਗਲੇ ਦਿਨ ਸਰੀਰ ਫੇਰ ਭਾਲ ਮੰਗ ਰਿਹਾ, ਤੇ ਇਹ ਚੀਜ਼ਾਂ ਲੀਗਲ ਨਹੀਂ ਹੈਗੀਆਂ ਸਾਡੀ ਕੰਟਰੀ ਦੇ ਵਿੱਚ। ਦੂਸਰੀ ਗੱਲ, ਜੇ ਲੀਗਲ ਹੋਣ ਵੀ ਤਾਂ ਇਹ ਸਾਨੂੰ ਮਾਨਸਿਕ ਤੌਰ ਤੇ ਕਿਸ ਹੱਦ ਤੱਕ ਡਿਪਰੈਸ਼ਨ ਦੇ ਰਹੀਆਂ ਨੇ। ਨਸ਼ਾ ਕਰਨ ਵਾਲਾ ਬੰਦਾ ਅਕਸਰ ਤੁਸੀਂ ਦੇਖੋਗੇ ਵੀ ਉਹ ਲਾਲਚੀ ਹੁੰਦਾ। ਜਿਹੜਾ ਬੰਦਾ ਨਸ਼ੇ ਕਰਦਾ ਉਹ ਲਾਲਚੀ ਆ। ਤੁਸੀਂ ਫਰਜ਼ ਕਰ ਲਓ ਮੈਂ ਫੀਮ ਖਾਨਾ ਤੇ ਮੈਂ ਫੀਮ ਖਾਧੀ, ਇੱਕ ਬੰਟਾ ਗੋਲੀ ਵੱਟ ਕੇ ਮੈਂ ਆਪਦੀ ਤਾਂ ਖਾ ਲਈ, ਮੈਂ ਤੁਹਾਡੇ ਕੋਲੇ ਆ ਗਿਆ, ਮੈਨੂੰ ਪਤਾ ਤੁਸੀਂ ਵੀ ਖਾਂਦੇ ਹੋ, ਤੇ ਮੈਂ ਕਿਹਾ ਬਾਈ ਜੀ ਚਾਹ ਖਾਓ, ਮੈਂ ਤੁਹਾਡੇ ਵਾਲੀ ਚੋਂ ਫੇਰ ਖਾ ਲੈਣੀ।
ਮੈਂ ਆਪਦੀ ਖੁਰਾਕ ਖਾ ਚੁੱਕਿਆ, ਮੈਂ ਤੁਹਾਡੀ ਖੁਰਾਕ ਚੋਂ ਖਾ ਲੈਣੀ। ਆਪਾਂ ਦੋਨੇ ਜਾਣੇ ਰਲ ਕੇ ਤੀਜੇ ਬੰਦੇ ਕੋਲੇ ਚਲੇ ਗਏ ਤੇ ਤੀਜੇ ਬੰਦੇ ਨੂੰ ਆਪਾਂ ਕਿਹਾ ਭਾਜੀ ਚਾਹ ਮੰਗਾਓ, ਉਹਨੇ ਚਾਹ ਮੰਗਾਈ, ਉਹ ਕਹਿੰਦਾ ਭਾਜੀ ਫੀਮ। ਆਪਾਂ ਸਾਡਾ ਸਰਕਲ ਹੀ ਉਸ ਤਰ੍ਹਾਂ ਦਾ ਹੋ ਜਾਂਦਾ ਵਾ।
ਸਾਰਾ ਸਰਕਲ ਹੀ ਉਦਾਂ ਦਾ ਹੋ ਜਾਂਦਾ।
ਨਸ਼ਾ ਛੱਡਣਾ, ਨਸ਼ਾ ਛੱਡਣ ਦਾ ਮਨ ਬਣਾਉਣਾ, ਨਸ਼ੇ ਤੋਂ ਆਪਦੇ ਮਨ ਨੂੰ ਤੋੜ ਕੇ ਸਾਈਡ ਹਟਣ ਵਾਸਤੇ ਤੁਹਾਨੂੰ ਪਹਿਲਾਂ ਆਪਦਾ ਸਰਕਲ ਤੇ ਆਪਦੇ ਪੈਸੇ ਦਾ ਕੰਟਰੋਲ ਕਰਨਾ ਪੈਣਾ।
ਜੀ ਜੀ।
ਜਦੋਂ ਤੱਕ ਤੁਹਾਡਾ ਪੈਸੇ ਦਾ ਕੰਟਰੋਲ ਬੇਅੰਤ ਆ, ਤੁਸੀਂ ਦੇਖੋ ਜੇ ਗਰੀਬ ਬੰਦਾ ਕਿਵੇਂ ਨਸ਼ਾ ਕਰੂਗਾ ਜੀ?
ਹੂੰ ਹੂੰ
ਨਸ਼ਾ ਤਾਂ ਉਹ ਬੰਦਾ ਕਰ ਸਕਦਾ ਜਿਹਦੇ ਕੋਲ ਪੈਸਾ ਹੈਗਾ।
ਠੀਕ ਹੈ,
ਅਕਸਰ ਤੁਸੀਂ ਦੇਖਿਆ ਜਿਨ੍ਹਾਂ ਲੋਕਾਂ ਕੋਲੇ ਗਰੀਬੀ ਸੀਗੀ, ਇੱਕੋ ਦਮ ਧੜਾਧੜ ਪੈਸਾ ਆਇਆ, ਉਹ ਬੰਦੇ ਅਕਸਰ ਨਸ਼ੇ ਨੂੰ ਐਕਸਪਲੋਰ ਕਰਦੇ ਨੇ ਔਰ ਉਹ ਡਿਪਰੈਸ਼ਨ 'ਚ ਜਾਂਦੇ ਨੇ, ਫੇਰ ਗਰੀਬ ਹੋ ਜਾਂਦੇ ਨੇ।
ਠੀਕ ਹੈ ਜੀ।
ਜਿਹੜਾ ਗਰੀਬ ਬੰਦਾ ਉਹ ਕਦੇ ਨਸ਼ਾ ਅਫੋਰਡ ਨਹੀਂ ਕਰ ਸਕਦਾ, ਉਹਨੂੰ ਪਤਾ ਵੀ ਰਾਤ ਨੂੰ ਰੋਟੀ ਕਿਵੇਂ ਬਣਾਉਣੀ ਹੈ ਜੀ ਘਰੇ।
ਮਤਲਬ ਜੀ ਜੀ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਦੁਨੀਆ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਤਾਕਤ ਨਹੀਂ ਹੈ ਤੁਹਾਡੇ ਤੋਂ ਇਲਾਵਾ ਜਿਹੜਾ ਤੁਹਾਡਾ ਨਸ਼ਾ ਛਡਾ ਦੇਵੇ, ਪਰ ਨਸ਼ਾ ਛੱਡਿਆ ਨਹੀਂ ਜਾ ਸਕਦਾ, ਨਸ਼ੇ ਤੋਂ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ।
ਬਿਲਕੁਲ। ਔਰ ਜੇਕਰ ਤੁਹਾਡਾ ਮਨ ਬਣ ਗਿਆ ਵਾ ਤਾਂ ਡਾਕਟਰ ਜੇਡੀ ayurveda ਤੁਹਾਡਾ ਉਹਦੇ ਵਿੱਚ ਹੰਡਰਡ ਪਰਸੈਂਟ ਸਾਥ ਦਊਗਾ। ਡਾਕਟਰ ਜੇਡੀ ayurveda ਕਿਸ ਹੱਦ ਤੱਕ ਸਾਥ ਦਊਗਾ? ਹੁਣ ਜਿਹੜੇ ਬੰਦੇ ਨਸ਼ਾ ਕਰਦੇ ਨੇ, ਫਰਜ਼ ਕਰ ਲਓ ਹੋ ਸਕਦਾ ਤੁਸੀਂ ਇਸ ਟਾਈਮ ਵੀ ਫੀਮ ਦੇ ਸਰੂਰ 'ਚ ਹੋਵੋ, ਚਿੱਟਾ ਲਾ ਕੇ ਇਹ interview ਖੋਲ੍ਹ ਲਈ ਹੋਵੇ, ਹੋ ਸਕਦਾ ਤੁਸੀਂ ਕੋਈ ਦਾਰੂ ਸਿਗਰਟ ਜੋ ਵੀ ਨਸ਼ਾ ਕਰਦੇ ਹੋ, ਕੂਲ ਲਿਪ ਹੀ ਲਾਉਂਦੇ ਹੋਵੋ, ਕੂਲ ਲਿਪ ਲਾ ਕੇ ਤੇ ਨਾਲ ਆ interview ਤੇ ਬਟਨ ਦਬਤਾ ਹੋਵੇ ਵੀ ਦੇਖੀਏ ਕੀ ਕਹਿੰਦੇ ਆ ਬਈ। ਤਾਂ ਤੁਸੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਜੇ ਤੁਸੀਂ ਐਡਿਕਟ ਹੋ ਗਏ ਹੋ ਤੇ ਤੁਹਾਨੂੰ ਗੱਲ ਸਮਝ ਲੱਗ ਗਈ ਵੀ ਸਾਡਾ ਨੁਕਸਾਨ ਹੋ ਗਿਆ ਵਾ। ਕਿ ਸਿਆਣੇ ਕਹਿੰਦੇ ਹੁੰਦੇ ਗਧੇ ਨੂੰ ਪਤਾ ਲੱਗ ਜੇ ਵੀ ਉਹ ਗਧਾ, ਫਿਰ ਉਹ ਗਧਾ ਨਹੀਂ ਰਹਿੰਦਾ।
ਕੀ ਬਾਤ,
ਜੇ ਗਧੇ ਨੂੰ ਸਮਝ ਲੱਗ ਜੇ, ਇੱਕ ਨਸ਼ੇੜੀ ਬੰਦੇ ਨੂੰ ਸਮਝ ਲੱਗ ਜੇ ਵੀ ਉਹ ਨਸ਼ੇੜੀ ਹੋ ਗਿਆ, ਤਾਂ ਫਿਰ ਉਹ ਨਸ਼ੇੜੀ ਨਹੀਂ ਰਹੂਗਾ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਮੈਂ ਕਰ ਕੀ ਰਿਹਾ ਆਪਦੀ ਜ਼ਿੰਦਗੀ ਦੇ ਨਾਲ।
ਠੀਕ ਹੈ
ਲੋਕ ਜ਼ੋਰ ਲਾਉਂਦੇ ਆ, ਬੜੇ ਮਾਂ-ਬਾਪਾਂ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕੁੱਟ ਮਾਰ ਕੋਈ ਸੋਲੂਸ਼ਨ ਨਹੀਂ ਹੈਗਾ। ਬੜੇ ਮਾਂ-ਬਾਪ ਕੀ ਕਰਦੇ ਨੇ, ਆਪਦੇ ਬੱਚਿਆਂ ਨੂੰ ਕੁੱਟਣਾ ਸ਼ੁਰੂ ਕਰ ਦੇਣਗੇ ਵੀ ਨਹੀਂ ਤੂੰ ਸਿਗਰਟ ਨਹੀਂ ਪੀਣੀ ਅੱਜ ਤੋਂ ਬਾਅਦ। ਮੈਂ ਕਹਿੰਦਾ ਜੇ ਤੁਸੀਂ ਸਿਗਰਟ ਪੀਂਦੇ ਹੋ, ਜੇ ਤੁਸੀਂ ਚਿੱਟਾ ਲਾਉਂਦੇ ਹੋ, ਇੱਕ ਵਾਰੀ ਅੱਖਾਂ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਆਪਦੀ ਸਿਗਰਟ ਨੂੰ ਜਦੋਂ ਡੱਬੀ ਚੋਂ ਕੱਢ ਦਿਓ, ਧਿਆਨ ਨਾਲ ਕੱਢੋ, ਹੌਲੀ ਹੌਲੀ ਕੱਢੋ, ਫਿਰ ਕਾਹਲੀ ਕਾਹਦੀ ਕਰਦੇ ਹੋ? ਹੌਲੀ ਹੌਲੀ ਉਹਨੂੰ ਸਿਗਰਟ ਨੂੰ ਬਾਹਰ ਕੱਢੋ, ਉਹਨੂੰ ਦੇਖੋ ਪਹਿਲਾਂ ਵੀ ਕੀ ਕਰਨ ਲੱਗੇ ਹੋ, ਫਿਰ ਉਹਨੂੰ ਡੱਬੀ 'ਤੇ ਠਕ ਠਕ ਠਕਾ ਕੇ ਪੂਰੀ ਐਨ ਸਟਾਈਲ ਦੇ ਵਿੱਚ, ਉਸ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਪੀਓਗੇ, ਪੂਰੇ ਧਿਆਨ ਦੇ ਨਾਲ ਉਹਨੂੰ ਸਿਗਰਟ ਨੂੰ ਪੀਓ। ਜਦੋਂ ਤੁਸੀਂ ਧਿਆਨ ਦੇ ਨਾਲ ਸਿਗਰਟ ਨੂੰ ਪੀਓਗੇ, ਤੁਹਾਨੂੰ ਇੱਕ ਗੱਲ ਸਮਝ ਲੱਗ ਜੂਗੀ ਵੀ ਇਹ 'ਚ ਪਾਪ ਪੁੰਨ ਦਾ ਕੋਈ ਕੰਮ ਨਹੀਂ ਹੈਗਾ, ਪਰ ਇਹਦੇ 'ਚ ਬੇਵਕੂਫੀ ਜ਼ਰੂਰ ਆ ਵੀ ਮੈਂ ਕੀ ਇੱਕ ਧੂੰਆਂ ਅੰਦਰ ਖਿੱਚੀ ਜਾਂਦਾ, ਧੂੰਆਂ ਬਾਹਰ ਛੱਡੀ ਜਾਂਦਾ ਤੇ ਦਿਮਾਗ ਨੂੰ ਲੱਗੀ ਜਾਂਦਾ ਵੀ ਮੈਂ ਰਿਲੈਕਸ ਹੋ ਰਿਹਾ, ਕਿਉਂਕਿ ਉਹ ਡੋਪਾਮਿਨ ਦਾ ਰਿਲੀਜ਼ ਜਿਹੜਾ ਵਾ ਉਹ ਤੁਹਾਨੂੰ ਐਡਿਕਟ ਬਣਾ ਰਿਹਾ ਵਾ।
ਜੀ
ਸੋ ਇਹਨਾਂ ਚੀਜ਼ਾਂ ਕਰਕੇ ਜੇ ਤੁਹਾਡਾ ਨੁਕਸਾਨ ਹੋ ਚੁੱਕਿਆ ਵਾ ਤਾਂ ਉੱਥੇ ਡਾਕਟਰ ਜੇਡੀ ayurveda ਤੁਹਾਡਾ ਸਾਥ ਦੇ ਸਕਦਾ। ਸੋ ਜੇ ਤੁਹਾਡਾ ਤੁਸੀਂ ਐਡਿਕਟ ਹੋ ਚੁੱਕੇ ਆ ਤਾਂ ਤੁਸੀਂ ਮਨ ਬਣਾਓ ਤੇ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ।
ਜੀ ਜੀ ਜੀ। ਅੱਛਾ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਜਿਹੜੇ ਲੋਕ ਛੱਡ ਚੁੱਕੇ ਨੇ ਨਸ਼ਾ, ਠੀਕ ਹੈ, ਔਰ ਉਹ ਕਹਿੰਦੇ ਨੇ ਵੀ ਹੁਣ ਅਸੀਂ ਮਰ ਤਾਂ ਜਾਵਾਂਗੇ ਪਰ ਅਸੀਂ ਨਸ਼ਾ ਨਹੀਂ ਕਰਨਾ, ਜਿਹੜੀ ayurveda ਉਹਨਾਂ ਦਾ ਕਿਵੇਂ ਸੋਲੂਸ਼ਨ ਕਰਦਾ ਹੈ, ਕੀ ਹੱਲ ਹੁੰਦਾ ਹੈ, ਡੀਟੌਕਸ ਕਿਵੇਂ ਕੀਤਾ ਜਾ ਸਕਦਾ ਹੈ ਸਰੀਰ ਜਿਹੜਾ ਨਸ਼ੇ ਨੇ ਖਤਮ ਕਰਤਾ, ਖੋਖਲਾ ਕਰਤਾ?
ਦੇਖੋ, ਸਭ ਤੋਂ ਮੇਜਰ ਜਿਹੜੇ ਸਿੰਪਟਮ ਨੇ ਉਹ ਤਿੰਨ ਹੀ ਨੇ ਜੀ।
ਹੂੰ
ਜੇਕਰ ਆਪਾਂ ਸਿੰਪਟਮ ਦੀ ਗੱਲ ਕਰੀਏ, ਜੇ ਕੋਈ ਬੰਦਾ ਨਸ਼ੇ ਕਰਦਾ ਵਾ, ਨਸ਼ੇ ਛੱਡਤੇ ਵੇ, ਔਰ ਨਸ਼ੇ ਛੱਡਣ ਦੇ ਨਾਲ ਉਹਨੂੰ ਸਭ ਤੋਂ ਪਹਿਲੇ ਤਿੰਨ ਸਿੰਪਟਮ ਆਉਂਦੇ ਨੇ। ਨੰਬਰ ਵਨ ਸਿੰਪਟਮ ਕੀ ਆ ਸਕਦਾ ਵੀ ਤੁਹਾਨੂੰ ਪੇਟ ਖਰਾਬ ਹੋਊਗਾ, ਜਿਹਦੇ ਵਿੱਚ ਤੁਹਾਨੂੰ ਟੱਟੀਆਂ ਲੱਗਣਗੀਆਂ ਜਾਂ ਕਬਜ਼, ਬਹੁਤ ਖਤਰਨਾਕ ਵਾਲੀ ਕਬਜ਼ ਹੋ ਜੂਗੀ।
ਹੂੰ
ਦੂਸਰਾ ਜਿਹੜਾ ਸਭ ਤੋਂ ਭਿਆਨਕ ਅਸੀਂ ਸਿੰਪਟਮ ਕਹਿੰਦੇ, ਤੁਹਾਡੀ ਨੀਂਦ ਹਰਾਮ ਹੋ ਜਾਂਦੀ ਆ।
ਠੀਕ
ਜਦੋਂ ਨੀਂਦ ਖਰਾਬ ਹੋ ਗਈ, ਤੁਹਾਡੀ ਬੋਡੀ ਨੇ ਰੈਸਟ ਹੀ ਨਹੀਂ ਲੈਣੀ, ਤਾਂ ਅਗਲੇ ਦਿਨ ਫੰਕਸ਼ਨਿੰਗ ਬਿਲਕੁਲ ਜ਼ੀਰੋ ਹੋ ਜੂਗੀ। ਤੀਸਰਾ ਜਿਹੜਾ ਸਭ ਤੋਂ ਖਤਰਨਾਕ ਸਿੰਪਟਮ ਆ, ਤੁਹਾਡੀ ਬਾਡੀ ਪੇਨ ਹੁੰਦੀ ਆ, ਪੈਰਾਂ ਦੇ ਵਿੱਚ ਦਰਦ ਆਉਂਦਾ ਆ, ਮੋਢਿਆਂ ਦੇ ਵਿੱਚ ਦਰਦ ਆਉਂਦਾ ਆ, ਗਰਦਨ ਦੇ ਵਿੱਚ ਕੜਿੱਲ ਪੈਂਦੇ ਆ, ਪਿੰਜਣੀਆਂ ਖੁੱਸਦੀਆਂ ਨੇ। ਔਰ ਤੁਸੀਂ ਯਕੀਨ ਮੰਨੋ ਸਰੀਰ ਇੰਨਾ ਕੁ ਝੂਠਾ ਪੈ ਜਾਂਦਾ ਫਰੂਕੀ ਜੀ, ਅਸੀਂ ਪ੍ਰੈਕਟੀਕਲ ਦੇਖਦੇ ਹਾਂ ਉਹਨਾਂ ਲੋਕਾਂ ਦੇ ਵਿੱਚ।
ਹੂੰ
ਤੇ ਅਸੀਂ ਇੱਕ ਚੀਜ਼ ਹੋਰ ਕਰਦੇ ਹੁੰਦੇ ਹਾਂ, ਜਿੱਦਾਂ ਹੀ ਉਹ ਸਾਡੇ ਕੋਲੇ ਆਉਂਦੇ ਆ, ਅਸੀਂ ਉਹਨਾਂ ਨੂੰ ਬਿਠਾਉਂਦੇ ਹਾਂ ਤੇ ਉਹ ਕਹਿੰਦੇ ਜੀ ਅਸੀਂ ਨਸ਼ਾ ਛੱਡਣ ਦਾ ਮਨ ਹੈਗਾ।
ਜੀ
ਅਸੀਂ ਉਹਨਾਂ ਨੂੰ ਨਾਲ ਦੀ ਨਾਲ ਪੰਦਰਾਂ ਐਮ ਐਲ ਮਹਾਰਾਜਾ ਸ਼ਾਹੀ ਸ਼ਰਬਤ ਬੈਠਦੇ ਸਾਰ ਪਿਆ ਦਿੰਦੇ ਹਾਂ। ਤਾਂ ਮਹਾਰਾਜਾ ਸ਼ਾਹੀ ਸ਼ਰਬਤ ਸਭ ਤੋਂ ਪਹਿਲੀ ਚੀਜ਼ ਕੀ ਕਰਦਾ ਆ?
ਜੀ ਜੀ
ਦੇਖੋ, ਹੁਣ ਪੰਦਰਾਂ ਐਮ ਐਲ ਆਪਾਂ ਮਹਾਰਾਜਾ ਸ਼ਾਹੀ ਸ਼ਰਬਤ ਲਿਆ ਤੇ ਆਪਾਂ ਪੀ ਲੈਣਾ। ਇਸੇ ਤਰ੍ਹਾਂ ਜਦੋਂ ਅਸੀਂ ਆਪਦੇ ਪੇਸ਼ੈਂਟ ਨੂੰ ਕਹਿੰਦੇ ਹਾਂ ਵੀ ਤੁਸੀਂ ਪੀਓ, ਉਹ ਪੀਂਦੇ ਸਾਰ ਕਹਿੰਦੇ ਵੀ ਸਾਨੂੰ ਸਰੀਰ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਲਿਵਰ ਦੇ ਸਾਰਾ ਸਾਹ ਜਿਹਾ ਲੈ ਲਿਆ, ਲਿਵਰ ਦੇ ਪੋਰਸ ਖੁੱਲ੍ਹ ਗਏ, ਪੇਟ ਨੂੰ ਸਾਹ ਮਿਲ ਗਿਆ।
ਹੂੰ ਹੂੰ ਪੇਟ ਨੂੰ ਸਾਹ ਮਿਲ ਗਿਆ ਸਾਡੇ ਨੂੰ।
ਤੁਸੀਂ ਯਕੀਨ ਮੰਨੋ, ਮੈਂ ਹੁਣੀ ਪੰਦਰਾਂ ਐਮ ਐਲ ਪੀਤਾ ਤੇ ਮੇਰੇ ਇੱਥੋਂ ਫੁਹਾਰੇ ਆਲਰੇਡੀ ਸ਼ੁਰੂ ਹੋ ਚੁੱਕੇ ਨੇ, ਜਿਹਦੇ ਨਾਲ ਮੇਰੇ ਸਰੀਰ ਦੇ ਵਿੱਚੋਂ, ਮੇਰੀ ਜੀਭ ਦੇ ਵਿੱਚੋਂ, ਮੇਰੇ ਮੂੰਹ ਦੇ ਵਿੱਚੋਂ ਲਾਰ ਬਹੁਤ ਜ਼ਿਆਦਾ ਬਣਨੀ ਸ਼ੁਰੂ ਹੋ ਗਈ ਹੈ।
ਹੂੰ ਹੂੰ
ਔਰ ਇੱਕ ਫਰੂਕੀ ਜੀ, ਤੁਹਾਡੇ ਵਾਸਤੇ ਸਾਡੇ ਇੱਕ ਮਾਤਾ ਜੀ ਆਏ ਸੀਗੇ, ਉਹਨਾਂ ਦੇ ਲਿਵਰ ਬਹੁਤ ਵਧੀਆ ਹੋ ਗਿਆ, ਠੀਕ ਹੋ ਗਿਆ, ਰਿਵਰਸ ਹੋ ਗਿਆ। ਪਰ ਉਹ ਕਹਿੰਦੇ ਸੀ, ਫਰੂਕੀ ਜੀ ਤਾਂ ਕਹਿੰਦੇ ਸੀ ਵੀ ਸ਼ਰਬਤ ਦਾ ਸਵਾਦ ਹੀ ਬਹੁਤ ਹੈ, ਤੇ ਮੈਂ ਕਿਹਾ ਵੀ ਇਹਦਾ ਨਾਮ ਹੀ ਸ਼ਰਬਤ ਹੈ, ਬਟ ਜੇ ਅਸਲ ayurveda ਦਾ ਜਿਹੜਾ ਸਵਾਦ ਹੈ ਹਨਾ, ਤਾਂ ਉਹ ਇਹੀ ਸਵਾਦ ਹੋਏਗਾ।
ਜੀ ਜੀ ਸਵਾਦ ਇਹੀ ਹੈ। ayurveda ਦੇ ਹਿਸਾਬ ਨਾਲ ਤਾਂ ਬਹੁਤ ਟੇਸਟੀ ਹੈ ਜੀ।
ayurveda ਦੇ ਹਿਸਾਬ ਨਾਲ ਇਹ ਸਭ ਤੋਂ ਉੱਤਮ ਟੇਸਟ ਇਹੀ ਹੈ ਜੀ, ਹਨਾ।
ਜੀ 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 ਜੀ
ਤੇ ਉਹਨਾਂ ਨੂੰ ਪਰ ਲੱਗਿਆ ਸੀ ਵੀ ਸ਼ਾਇਦ ਮਿੱਠਾ ਹੋਊਗਾ, ਕਿਉਂਕਿ ਨਾਮ ਅਕਸਰ ਲੋਕ ਸੋਚਦੇ ਆ ਵੀ ਮਹਾਰਾਜਾ ਸ਼ਾਹੀ ਸ਼ਰਬਤ, ਇਹ ਵੀ ਇਹਦਾ ਸ਼ਾਇਦ ਸਵਾਦ ਮਿੱਠਾ ਹੋਊਗਾ ਵੀ ਸ਼ਰਬਤ ਲਿਖਿਆ, ਬਟ ਇਹ ਸਰੀਰ ਵਾਸਤੇ ਸ਼ਰਬਤ ਹੈ, ਜੀਭ ਵਾਸਤੇ ਸ਼ਰਬਤ ਨਹੀਂ ਹੈਗਾ। ਜੀਭ ਵਾਸਤੇ ਤਾਂ ਤੁਹਾਨੂੰ ਲੱਗੂਗਾ ਪਤਾ ਵੀ ਕੋਈ ਜੇ ਸਹੀ ਮਾਇਨੇ ਦੇ ਵਿੱਚ ਹੰਡਰਡ ਪਰਸੈਂਟ ਪਿਓਰ ਆਯੁਰਵੈਦਿਕ ਫਾਰਮੂਲੇਸ਼ਨ ਕਹਿੰਦੇ ਕਿਹਨੂੰ ਨੇ, ਉਹ ਤੁਹਾਨੂੰ ਪਹਿਲੀ ਸਿਪ ਰੱਖਦੇ ਸਾਰ ਪਤਾ ਲੱਗੂਗਾ।
ਜੀ ਜੀ ayurveda ਜੀ ਜੀ
ਤਾਂ ਜਿੱਦਾਂ ਹੀ ਅਸੀਂ ਉਹ ਡੀ ਐਡਿਕਸ਼ਨ ਵਾਲੇ ਪੇਸ਼ੈਂਟ ਨੂੰ ਦਿੰਨੇ ਆ ਜੀ, ਤੇ ਵਿਦਇਨ ਫਿਫਟੀਨ ਮਿੰਟਸ ਉਹ ਕਹਿੰਦੇ ਮੈਂ ਮਨ ਬਣਾਇਆ ਹੋਇਆ ਜੀ ਨਸ਼ਾ ਛੱਡਣ ਦਾ, ਹੁਣ ਬਸ ਮੈਨੂੰ ਤੋੜ ਨਾ ਲੱਗੇ, ਭਰੋਸਾ ਮੈਨੂੰ ਤੁਹਾਡੇ ਤੇ ਪੂਰਾ।
ਜੀ ਜੀ ਠੀਕ ਹੈ ਜੀ,
ਸੋ ਪਹਿਲਾ ਕੰਮ ਤੁਸੀਂ ਮਨ ਬਣਾ ਕੇ ਆਓ, ਤੋੜ ਤਕਲੀਫ ਸਰੀਰਕ ਤੌਰ ਤੇ ਉਹ ਸਾਡੀ ਜ਼ਿੰਮੇਵਾਰੀ ਹੋ ਜੂਗੀ, ਉਹ ਸਾਡਾ ਫਰਜ਼ ਬਣਦਾ, ਉਹੀ ਸਾਡਾ ਕਿੱਤਾ।
ਠੀਕ ਹੈ, ਠੀਕ ਹੈ। ਤੋੜ ਤਕਲੀਫ ਨਹੀਂ ਹੋਊ।
ਤੋੜ ਤਕਲੀਫ ਤੁਹਾਨੂੰ ਪਹਿਲੇ ਦਿਨ ਤੋਂ ਨਹੀਂ ਹੋਊਗੀ, ਸ਼ਰਤ ਇੱਕੋ ਹੀ ਹੈ, ਤੁਹਾਡਾ ਮਨ ਬਣਿਆ ਹੋਵੇ।
ਮਨ ਬਣਾ।
ਔਰ ਜੇ ਤੁਸੀਂ ਇੱਕ ਗਲਤੀ ਕਰਦੇ ਹੋ, ਬੜੇ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਫਰੂਕੀ ਜੀ, ਨਸ਼ਾ ਕਰਦੇ ਸੀਗੇ, ਨਸ਼ਾ ਛੱਡਤਾ, ਸਾਡੇ ਕੋਲ ਪੰਤਾਲੀ ਦਿਨ ਦਾ ਕੋਰਸ ਹੁੰਦਾ। ਅਸੀਂ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਤੁਸੀਂ ਜੇ ਕੋਈ ਵੀ ਨਸ਼ਾ ਕਰਦੇ ਹੋ, ਅੱਜ ਤੁਸੀਂ ਆਪਦਾ ਕੋਰਸ ਸ਼ੁਰੂ ਕਰੋ। ਜਿਹੜੇ ਵੀ ਬੰਦੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹੋ, ਤੁਸੀਂ ਅੱਜ ਆਪਦਾ ਕੋਰਸ ਸ਼ੁਰੂ ਕਰੋ, ਪੰਤਾਲੀ ਦਿਨਾਂ ਬਾਅਦ ਆਪਦਾ ਡੋਪ ਟੈਸਟ ਕਰਾ ਲਿਓ। ਡੋਪ ਟੈਸਟ ਦੇ ਵਿੱਚ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਤੁਹਾਡੀ ਬਾਡੀ ਡੀਟੌਕਸ ਹੋ ਗਈ ਆ, ਤਾਂ ਤੁਸੀਂ ਐਡਿਕਸ਼ਨ ਦੇ ਤੌਰ ਤੇ ਬਿਲਕੁਲ ਫ੍ਰੀ ਹੋ। ਸਾਈਕੋਲੋਜੀਕਲੀ ਬੜੇ ਲੋਕ ਸਾਡੇ ਕੋਲੇ ਆਉਂਦੇ ਆ, ਉਹ ਕਹਿੰਦੇ ਜੀ ਛੇ ਮਹੀਨੇ ਹੋ ਗਏ ਜੋਧਾ ਜੀ, ਦਵਾਈ ਵੀ ਸਾਡੀ ਬੰਦ ਹੈ, ਨਸ਼ਾ ਵੀ ਅਸੀਂ ਛੱਡਿਆ ਹੋਇਆ, ਹੁਣ ਅਸੀਂ ਫੇਰ ਤੋਂ ਲੱਗ ਗਏ ਜੀ ਥੋੜ੍ਹੀ ਥੋੜ੍ਹੀ ਫੀਮ ਖਾਣ। ਮੈਂ ਕਿਹਾ ਫੇਰ ਕਾਹਤੋਂ ਲੱਗ ਗਏ? ਕਹਿੰਦੇ ਜੀ ਜਾਂ ਨਹੀਂ ਲੱਗਦਾ। ਤੇ ਮੈਂ ਕਿਹਾ ਇਸ ਕਰਕੇ ਤੁਹਾਨੂੰ ਆਪਦੀ ਐਨਰਜੀ ਨੂੰ ਬਿਜ਼ੀ ਕਰਨਾ ਪੈਣਾ। ਜੇ ਤੁਹਾਡੇ ਕੋਲੇ ਤੁਹਾਨੂੰ ਸਵਾਦ ਲੱਗ ਜੇ ਨਾ, ਫਰਜ਼ ਕਰ ਲਓ ਆਲੂ ਦੇ ਪਰੌਂਠੇ ਦਾ, ਤਾਂ ਤੁਸੀਂ ਉਹਨੂੰ ਮਿਕਸ ਪਰੌਂਠਾ ਖਵਾਓ ਤਾਂ ਉਹਦਾ ਆਲੂ ਦਾ ਪਰੌਂਠਾ ਫਿੱਕਾ ਪਊਗਾ।
ਹੂੰ ਠੀਕ।
ਤੁਹਾਨੂੰ ਉਹਨੂੰ ਵਧੀਆ ਨਸ਼ਾ ਲਾਉਣਾ ਪੈਣਾ, ਵਧੀਆ ਕਾਰੋਬਾਰ ਦਾ ਨਸ਼ਾ, ਵਧੀਆ ਆਪਦੇ ਪਰਿਵਾਰ ਦੇ ਵਿੱਚ ਪਿਆਰ ਦਾ ਨਸ਼ਾ, ਵਧੀਆ ਸਮਾਜ ਦੇ ਵਿੱਚ ਇੱਕ ਖੁਸ਼ਹਾਲੀ ਦਾ ਨਸ਼ਾ, ਇੱਕ ਵਧੀਆ ਵਿਚਰ ਕੇ ਗੁੱਡ ਮੈਂਟੈਲਿਟੀ ਦੇ ਨਾਲ ਵਿਚਰਨ ਦਾ ਨਸ਼ਾ।
ਹੂੰ ਵਿਚਰਨ
ਇਹ ਨਸ਼ੇ ਜਿਹੜੇ ਚੰਗੇ ਨਸ਼ੇ ਨੇ, ਜਦੋਂ ਤੁਸੀਂ ਛੋਟੇ ਨਸ਼ੇ ਨੂੰ ਛੱਡੋਗੇ ਤਾਂ ਇਸ ਤਰ੍ਹਾਂ ਦੇ ਵੱਡੇ ਨਸ਼ੇ ਤੁਹਾਨੂੰ ਫੜਨਗੇ ਜਿਹੜੀ ਤੁਹਾਡੀ ਮਦਦ ਕਰਨਗੇ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ 'ਚ।
ਜੀ ਜੀ। ਅੱਛਾ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮਹਿਜ਼ ਪੰਤਾਲੀ ਕੁ ਦਿਨਾਂ ਦੇ ਵਿੱਚ ਜਿਹੜਾ ਉਹਨਾਂ ਦੇ ਨੁਸਖੇ ਨੇ, ਉਹਨਾਂ ਦੇ ਫਾਰਮੂਲੇ ਨੇ, ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਉਹ ਤੁਹਾਡੀ ਬਾਡੀ ਨੂੰ ਨਸ਼ੇ ਵਾਲੇ ਪਾਸੇ ਤੋਂ ਪੂਰੀ ਤਰ੍ਹਾਂ ਡੀਟੌਕਸ ਕਰ ਦੇਗਾ। ਜਿਹੜੀ ਤੋੜ ਤਕਲੀਫ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨੁਸਖੇ ਨਾਲ, ਫਾਰਮੂਲੇ ਨਾਲ ਪਹਿਲੇ ਦਿਨ ਤੋਂ ਹੀ ਇਹ ਬੰਦ ਹੋ ਜਾਏਗੀ। ਅਜਿਹੇ ਦੇ ਵਿੱਚ ਸਾਡੀ ਬੇਨਤੀ ਹੈ, ਸਾਡੀ ਗੁਜ਼ਾਰਿਸ਼ ਇਹੋ ਹੈ ਕਿ ਕੋਈ ਵੀ ਜੇਕਰ ਤੁਹਾਨੂੰ ਮਾੜੀ ਆਦਤ ਹੈ, ਚਾਹੇ ਉਹ ਸੌਣ ਦੀ ਹੋਵੇ, ਚਾਹੇ ਜ਼ਿਆਦਾ ਖਾਣ ਦੀ ਹੋਵੇ, ਉਹ ਹਰ ਇੱਕ ਹੱਦ ਤੋਂ ਜ਼ਿਆਦਾ ਉਹ ਤੁਹਾਨੂੰ ਨੁਕਸਾਨ ਦਿੰਦੀ ਹੈ। ਇਸੇ ਤਰੀਕੇ ਨਾਲ ਜੇਕਰ ਤੁਹਾਨੂੰ ਨਸ਼ੇ ਦੀ ਆਦਤ ਲੱਗ ਗਈ ਹੈ ਤਾਂ ਯੋਧਾ ਸਿੰਘ ਉਹਨਾਂ ਦਾ ਕਹਿਣਾ ਕਿ ਮਨ ਬਣਾ ਕੇ ਆਓ, ਧਨ ਅਸੀਂ ਬਣਾ ਦਿਆਂਗੇ। ਵੀਡੀਓ ਨੂੰ ਉਹਨਾਂ ਲੋਕਾਂ ਤੱਕ ਤੁਸੀਂ ਮੈਨੂੰ ਲੱਗਦਾ ਕਿ ਜ਼ਰੂਰ ਸ਼ੇਅਰ ਕਰੋਗੇ ਜਿਹੜੇ ਲੋਕਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਬਹੁਤ ਵੱਡੀ ਗੱਲ ਕਹੀ ਹੈ ਯੋਧਾ ਸਿੰਘ ਹੋਰਾਂ ਨੇ, ਕਿਹਾ ਹੈ ਕਿ ਸਾਨੂੰ ਛੋਟੇ ਨਸ਼ੇ ਨੇ ਇਹ ਜਿਹੜੇ ਸਾਡੀ ਜ਼ਿੰਦਗੀ ਖਰਾਬ ਸਰ ਖਰਾਬ ਕਰ ਸਕਦੇ ਨੇ, ਸਾਨੂੰ ਇਸ ਤੋਂ ਵੱਡੇ ਨਸ਼ਿਆਂ 'ਚ ਪਿਆਰ ਦਾ ਨਸ਼ਾ, ਪਰਿਵਾਰ ਨੂੰ ਪਾਲਣ ਪੋਸ਼ਣ ਦਾ ਨਸ਼ਾ, ਪਰਿਵਾਰ ਨੂੰ ਸਿੱਖਿਅਤ ਕਰਨ ਦਾ ਨਸ਼ਾ, ਸਮਾਜ ਦੇ ਵਿੱਚ ਖੁਸ਼ਹਾਲੀ ਲਿਆਉਣ ਵਾਲਾ ਨਸ਼ਾ, ਕਿਸੇ ਦੀ ਮਦਦ ਕਰਨ ਦਾ ਨਸ਼ਾ ਹੈ ਜਿਹੜਾ ਜਦੋਂ ਅਸੀਂ ਆਪਣੇ ਆਪ ਨੂੰ ਲਗਾ ਲਾਂਗੇ ਤਾਂ ਜਿਹੜੇ ਹੋਰ ਨਸ਼ੇ ਨੇ ਉਹਨਾਂ ਤੋਂ ਸਾਡਾ ਖਹਿੜਾ ਆਪਣੇ ਆਪ ਛੁੱਟ ਸਕਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਜਿਹੜੀ ayurveda ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਤੁਸੀਂ ਦੂਰ ਕਰ ਸਕਦੇ ਹੋ। ਫਿਰ ਵੀ ਜੇਕਰ ਤੁਸੀਂ personally one to one doctor ਸਾਹਿਬ ਨੂੰ ਮਿਲਣਾ, ਯੋਧਾ ਸਿੰਘ ਹੋਰਾਂ ਨੂੰ ਮਿਲਣਾ ਹੈ, ਤਾਂ ਗਿੱਲਾਂ ਵਾਲੀ ਨਹਿਰ ਦੇ ਉੱਤੇ ਲੁਧਿਆਣੇ ਦੇ ਵਿੱਚ ਆ ਕੇ ਤੁਸੀਂ ਕਿਸੇ ਕੋਲੋਂ ਵੀ ਪੁੱਛੋਗੇ ਤਾਂ ਤੁਹਾਨੂੰ ਲੋਕ ਐਡਰੈਸ ਦੇ ਉੱਤੇ ਸਮਝਾ ਦੇਣਗੇ। ਜਿਵੇਂ ਹੀ ਫਿਰੋਜ਼ਪੁਰ ਵਾਲਾ ਗਿੱਲਾਂ ਵਾਲੇ ਚੌਂਕ ਵਾਲੇ, ਅਸੀਂ ਕਹਿੰਦੇ ਗਿੱਲਾਂ ਵਾਲੀ ਨਹਿਰ ਤੋਂ ਅਸੀਂ ਫਿਰੋਜ਼ਪੁਰ ਰੋਡ ਨੂੰ ਜਾਂਦੇ ਹਾਂ ਤਾਂ ਪਹਿਲਾਂ ਹੀ ਜਿਹੜਾ ਪੁਲ ਹੈਗਾ ਉਹਦੇ ਪੁਲ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਵੱਡੇ ਵੱਡੇ ਬੈਨਰ ਹੈਗੇ ਨੇ ਜਿਹੜੀ ayurveda ਦੇ ਦਿਸ ਦੇਣਗੇ। ਉੱਥੇ ਇਹ ਰੋਜ਼ਾਨਾ ਜਿਹੜਾ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਡਾਕਟਰ ਸਾਹਿਬ ਜਿਹੜੇ ਨੇ ਯੋਧਾ ਸਿੰਘ ਹੋਰਾਂ ਦੇ ਨਾਲ ਉਹ ਮਿਲਦੇ ਨੇ। ਤੁਸੀਂ ਉੱਥੇ ਆ ਕੇ ਆਪਣੀ ਦਿਲ ਦੀ ਗੱਲ ਇਹਨਾਂ ਨਾਲ ਕਰ ਸਕਦੇ ਹੋ, ਆਪਣੀ ਦੁੱਖ ਤਕਲੀਫ, ਆਪਣੀ ਤੋੜ ਇਹਨਾਂ ਨਾਲ ਦੱਸ ਸਕਦੇ ਹੋ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਦੁੱਖ ਤਕਲੀਫ ਤੋੜ ਹੈਗੀ ਉਹ ਪੰਦਰਾਂ ਮਿੰਟਾਂ ਦੇ ਵਿੱਚ ਹੀ ਹੱਲ ਕਰਦਾ, ਜਿਹੜਾ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਉਹ ਹੱਲ ਹੋ ਸਕਦੀ ਹੈ ਤੁਹਾਡੀ। ਬਹੁਤ ਹੀ ਵੱਡੀ ਗੱਲ ਨਹੀਂ ਹੈ। ਧੰਨਵਾਦ।